ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome to our Bassi family channel. ਤੇ ਅੱਜ ਦੀ ਜਿਹੜਾ ਵਲੌਗ ਨਹੀਂ ਅਸੀਂ ਕਰ ਰਹੇ ਸ਼ੂਟ, ਅੱਜ ਅਸੀਂ ਇੱਕ ਸਾਨੂੰ ਬਾਰ-ਬਾਰ ਕਮੈਂਟ ਸਾਡੇ ਭੈਣ ਭਰਾਵਾਂ ਦੇ ਆ ਰਹੇ ਸੀ, ਜਿਨ੍ਹਾਂ ਦੇ ਬੱਚੇ ਆਲਰੇਡੀ ਹੁਣ ਟਵੈਲਥ ਪਾਸ ਕਰ ਗਏ ਨੇ ਜਾਂ ਟਵੈਲਥ ਉਹਨਾਂ ਦੇ ਬਾਹਰ ਭੇਜਣ ਦਾ ਹੈਗਾ ਸੀਗਾ ਕਿ ਸਿਮਰਨ ਦੀ ਕਿੰਨਾ ਖਰਚਾ ਆਇਆ ਸਿਮਰਨ ਦਾ ਨਾ ਬਾਹਰ ਭੇਜਣ ਦਾ ਕੈਨੇਡਾ।
ਕਾਫੀ ਪੇਰੈਂਟਸ ਦੇ ਕਮੈਂਟ ਸਾਨੂੰ ਇੰਸਟਾਗ੍ਰਾਮ ਤੇ ਵੀ ਆਏ ਤੇ ਸਪੈਸ਼ਲੀ YouTube ਤੇ ਵੀ ਆਏ, ਤੇ ਉਹ ਕਹਿ ਰਹੇ ਸੀ ਕਿ ਇਹਦੀ ਤੁਸੀਂ ਸਾਨੂੰ ਪ੍ਰੋਪਰ ਜੋ ਵੀ ਖਰਚਾ ਆਇਆ ਸਾਰਾ ਕੁਝ ਸਾਨੂੰ ਪ੍ਰੋਪਰ ਹੀ ਦੱਸੋ। ਤੇ ਅੱਜ ਫਿਰ ਅਸੀਂ ਵਲੌਗਿੰਗ ਤੋਂ ਹਟ ਕੇ ਥੋੜਾ ਜਿਹਾ ਟਾਈਮ ਕੱਢ ਕੇ ਬਿਜ਼ੀ ਲਾਈਫ ਚੋਂ ਤੇ ਅੱਜ ਕਿਹਾ ਕਿ ਚਲੋ ਤੁਹਾਡੇ ਸਾਰੇ ਜਿਹੜੇ ਸਵਾਲ ਨੇ ਉਹਨਾਂ ਦਾ ਜਵਾਬ ਦਿੱਤਾ ਜਾਏ।
ਤੇ ਸਭ ਤੋਂ ਪਹਿਲਾਂ ਜੀ ਇਹ ਹੈ ਕਿ ਜਿਹੜੀ ਸਿਮਰਨ ਹੈ ਉਹ ਤੁਹਾਨੂੰ ਪਤਾ ਹੀ ਹੈ ਕੈਨੇਡਾ ਦੇ ਵਿੱਚ ਐਡਮਿੰਟਨ ਸ਼ਹਿਰ ਦੇ ਵਿੱਚ ਗਈ ਹੈ, ਤੇ ਉਹਦੇ ਵਿੱਚ ਜਿਹੜਾ ਕਾਲਜ ਚੂਜ਼ ਕੀਤਾ ਉਹ ਕੀਤਾ ਆਪਾਂ ਨੇ ਕੈਂਪਬਲ ਕਾਲਜ, ਜੋ ਕਿ ਪੋਰਟੇਜ ਕਾਲਜ ਨਾਲ ਉਹਦਾ ਕੋਲੈਬੋਰੇਸ਼ਨ ਹੈ, ਉਹਦਾ ਨਾ ਆਪਸ ਦੇ ਵਿੱਚ ਪਾਰਟਨਰਸ਼ਿਪ ਜਿਹਨੂੰ ਕਹਿੰਦੇ ਆ ਹੈਗਾ।
ਹਾਂਜੀ।
ਤਾਂ ਇਹ ਪ੍ਰਾਈਵੇਟ ਪਬਲਿਕ ਪਾਰਟਨਰਸ਼ਿਪ ਵਾਲਾ ਕਾਲਜ ਹੈ, ਪਰ ਅਸੀਂ ਤਾਂ ਖੈਰ ਹਾਲੇ ਇਹਨੂੰ ਸੁਜੈਸਟ ਨਹੀਂ ਕਰਾਂਗੇ, ਕਿਉਂਕਿ ਇਹਦੇ ਵਿੱਚ ਜਿਹੜੇ ਅਗਲੇ ਬੱਚੇ ਜਾਣਗੇ ਮਈ ਤੋਂ ਬਾਅਦ, ਪੰਦਰਾਂ ਮਈ ਤੋਂ ਬਾਅਦ ਜਿਹੜੇ ਬੱਚੇ ਐਡਮਿਸ਼ਨ ਲੈਣਗੇ, ਉਹਨਾਂ ਨੂੰ ਵਰਕ ਪਰਮਿਟ ਨਹੀਂ ਮਿਲੂਗਾ ਇਸ ਕਾਲਜ ਦੇ ਵਿੱਚ। ਤੋ ਇਹ ਤਾਂ ਤੁਹਾ ਸਾਡੇ ਵੱਲੋਂ ਇੱਕ ਤੁਹਾਨੂੰ ਅਵੇਅਰਨੈਸ ਹੈ ਕਿ ਜਿਹੜੇ ਟ੍ਰਿਪਲ ਪੀ ਹੁੰਦੇ ਨੇ, ਪਬਲਿਕ ਪ੍ਰਾਈਵੇਟ ਪਾਰਟਨਰਸ਼ਿਪ ਕਾਲਜ ਵਾਲੇ ਜਿਹੜੇ ਹੁੰਦੇ ਨੇ, ਉਹਨਾਂ ਦੇ ਵਿੱਚ ਬੱਚਿਆਂ ਦਾ ਐਡਮਿਸ਼ਨ ਤੋਂ ਨਾ ਹੀ ਕਰਾਓ ਤਾਂ ਵਧੀਆ, ਕਿਉਂਕਿ ਉਹ ਪਬਲਿਕ ਕਾਲਜ ਚੂਜ਼ ਕਰੋ।
ਹਾਂ, ਤੁਸੀਂ ਪਬਲਿਕ ਕਾਲਜ ਚੂਜ਼ ਕਰੋ।
ਤੇ ਸਾਨੂੰ ਜਦੋਂ ਅਸੀਂ ਅਪਲਾਈ ਕੀਤਾ ਸੀ ਉਦੋਂ ਇਹ ਟ੍ਰਿਪਲ ਪੀ ਵਾਲਾ ਫੰਡਾ ਹੁੰਦਾ ਨਹੀਂ ਸੀਗਾ।
ਹਾਂਜੀ।
ਉਸ ਟਾਈਮ ਅਸੀਂ ਨੇ ਕਰਤਾ ਵੀ ਚਲੋ ਹਰ ਕੋਈ ਕਹਿ ਰਿਹਾ ਸੀਗਾ, ਕਹਿੰਦਾ ਵੀ ਕਾਲਜ ਵਧੀਆ, ਇਹ ਢਾਈ ਦਿਨ ਪੜ੍ਹਾਈ ਹੁੰਦੀ ਹੈ ਇੱਦਾਂ, ਤਾਂ ਆਪਾਂ ਨੇ ਆਪਾਂ ਇਸ ਚੱਕਰ 'ਚ ਪਏ ਨਹੀਂ ਕਿ ਇਹ ਕਾਲਜ ਟ੍ਰਿਪਲ ਪੀ ਹੈ ਜਾਂ ਉਦੋਂ ਇੱਦਾਂ ਹੁੰਦਾ ਵੀ ਨਹੀਂ ਸੀਗਾ।
ਹੁੰਦਾ ਵੀ ਨਹੀਂ ਸੀ। ਉਹ ਤਾਂ ਜਿਸ ਦਿਨ ਸਿਮਰਨ ਕਾਲਜ ਗਈ ਤੇ ਉਸ ਦਿਨ ਹੀ ਇਸ ਚੀਜ਼ ਬਾਰੇ ਸਾਨੂੰ ਪਤਾ ਲੱਗਿਆ।
ਇੱਕੀ ਜਨਵਰੀ ਨੂੰ ਇਹਦਾ ਰੌਲਾ ਪਿਆ ਤੇ ਇੱਕੀ ਜਨਵਰੀ ਨੂੰ ਹੀ ਇਹਦੀ ਅਨਾਉਂਸਮੈਂਟ ਜਿਹੜੀ ਹੋਈ ਸੀਗੀ, ਉਦੋਂ ਹੀ ਸਾਨੂੰ ਪਤਾ ਲੱਗਿਆ ਵੀ ਇਹ ਟ੍ਰਿਪਲ ਪੀ ਦੇ ਅੰਡਰ ਆਉਂਦਾ ਹੈ ਕਾਲਜ। ਤਾਂ ਸਾਨੂੰ ਵੀ ਨਹੀਂ ਪਤਾ ਸੀਗਾ, ਤੇ ਅਸੀਂ ਹਰ ਕਿਸੇ ਨੂੰ ਇਹੀ ਅਵੇਅਰ ਕਰਦੇ ਹਾਂ ਕਿ ਕਿਉਂਕਿ ਨੈਕਸਟ ਈਅਰ ਤੋਂ, ਮਤਲਬ ਜਿਹੜਾ ਹੁਣ ਤੋਂ ਅਗਲੇ ਜਿਹੜੇ ਬੱਚੇ ਜਾਣਗੇ ਮਈ ਤੋਂ ਬਾਅਦ ਸਪਟੈਂਬਰ ਇਨਟੇਕ ਵਾਲੇ, ਉਹਨਾਂ ਨੂੰ ਇੱਥੇ ਵਰਕ ਪਰਮਿਟ ਨਹੀਂ ਮਿਲੇਗਾ।
ਹਾਂ, ਅਗਲਾ।
ਜੈਸੀ ਅੱਜ ਦੀ ਨਿਊਜ਼ ਦਾ, ਬਾਕੀ ਟਾਈਮ 'ਤੇ ਕੀ ਬਦਲ ਜੇ ਕੁਛ ਨਹੀਂ ਕਹਿ ਸਕਦੇ।
ਹਾਂ, ਬਾਕੀ ਟਾਈਮ ਦਾ ਕੋਈ ਪਤਾ ਨਹੀਂ ਹੈਗਾ।
ਤੋ ਬਾਹਲਾ ਟਾਈਮ ਨਾ ਲੈਂਦੇ ਹੋਏ ਤਾਂ ਸ਼ੁਰੂ ਕਰਦੇ ਹਾਂ ਕਿ ਖਰਚੇ ਕੀ ਕੀ ਆਉਂਦੇ ਨੇ।
ਹਾਂ, ਮੇਨ ਮਤਲਬ ਜਿਹੜਾ ਕੁਐਸਚਨ ਇਹ ਪੁੱਛਿਆ ਗਿਆ ਸੀ ਕਿ ਟੋਟਲ ਤੁਹਾਡਾ ਕਿੰਨਾ ਖਰਚਾ ਆਇਆ ਹੋਇਆ ਸਿਮਰਨ ਦੇ ਜਾਣ ਤੱਕ ਦਾ।
ਤਾਂ ਉਹ ਅਸੀਂ ਬਾਈਫਰਕੇਟ ਕਰਕੇ ਤੁਹਾਨੂੰ ਇੱਕ ਇੱਕ ਕਰਕੇ ਦੱਸਦੇ ਹਾਂ ਵੀ ਕੀ ਕੀ ਖਰਚੇ ਆਏ ਸੀਗੇ। ਸਭ ਤੋਂ ਪਹਿਲਾਂ ਜਿਹੜਾ ਖਰਚਾ ਆਉਂਦਾ ਹੈ ਉਹ ਜੈਸੀ ਬੱਚਾ ਪਲੱਸ ਟੂ ਕਰਦਾ ਤਾਂ ਆਪਾਂ ਆਈਲੈਟਸ ਸੈਂਟਰ ਦੇ ਵਿੱਚ ਭੇਜਦੇ ਹਾਂ ਕੋਚਿੰਗ ਕਰਨ ਵਾਸਤੇ। ਸਿਮਰਨ ਨੇ, ਬੱਚੇ 'ਤੇ ਡਿਪੈਂਡ ਕਰਦਾ ਜੀ ਉਹ ਕਿੰਨੇ ਮਹੀਨੇ ਲਾਵੇ, ਦੋ ਮਹੀਨੇ ਲਾਏ, ਕਈ ਬੱਚੇ ਇੱਕ ਮਹੀਨੇ 'ਚ ਕਰ ਜਾਂਦੇ।
ਹਾਂ, ਮਹੀਨਾ ਲਾਏ, ਦੋ ਮਹੀਨੇ, ਤਿੰਨ ਮਹੀਨੇ, ਕਈ ਬੱਚੇ।
ਸਿਮਰਨ ਨੇ ਦੋ ਮਹੀਨੇ ਦੀ ਕੋਚਿੰਗ ਲੈਤੀ ਸੀਗੀ ਔਰ ਦੋ ਮਹੀਨੇ ਦੀ ਅਸੀਂ ਫੀਸ ਭਰੀ ਸੀ।
ਹਾਂਜੀ।
ਤਾਂ ਨੋਟ ਕਰੀ ਜਾਇਓ, ਆਪਣਾ ਹਿਸਾਬ ਕਿਤਾਬ ਲਾਈ ਜਾਇਓ, ਠੀਕ ਹੈ ਨਾ, ਵੀ ਖਰਚਾ ਕਿੰਨਾ ਕਿੰਨਾ ਆਇਆ, ਕਿਉਂਕਿ ਵੈਸੇ ਮੈਂ ਲਾਸਟ 'ਚ ਟੋਟਲ ਦੱਸ ਦੂੰਗਾ, ਅਰਾਊਂਡ ਓਨਾ ਹੀ ਹੋਏਗਾ।
ਹਾਂ, ਕਿੰਨਾ ਕਿੰਨਾ ਆਇਆ।
ਤੇ
ਹਾਂ, ਥੋੜੀ ਬਹੁਤੀ ਕੋਚਿੰਗ ਸੈਂਟਰ ਦੀ ਫੀਸ ਵੱਧ ਗਈ ਹੋਵੇ ਤਾਂ ਹਾਂ ਹਾਂ
ਫੀਸ ਇੱਧਰ ਉੱਧਰ ਹੋ ਸਕਦੀ ਹੈ। ਤਾਂ ਸਿਮਰਨ ਦੀ ਦੋ ਮਹੀਨੇ ਦੀ ਜਿਹੜੀ ਆਈਲੈਟਸ ਸੈਂਟਰ ਦੀ ਕੋਚਿੰਗ ਦੀ ਜਿਹੜੀ ਫੀਸ ਸੀਗੀ, ਉਹ ਹੈਗੀ ਸੀ ਚੌਦਾਂ ਹਜ਼ਾਰ ਰੁਪਏ, ਸੱਤ ਹਜ਼ਾਰ ਰੁਪਏ ਮਹੀਨਾ।
ਮਹੀਨਾ।
ਤੇ ਉਹ ਕੋਚਿੰਗ ਲੈਣ ਤੋਂ ਬਾਅਦ ਉਹਨੇ ਐਗਜ਼ਾਮ ਲਈ ਅਪਲਾਈ ਕੀਤਾ। ਐਗਜ਼ਾਮ ਦੀ ਜਿਹੜੀ ਫੀਸ ਹੁੰਦੀ ਹੈ, ਆਈਲੈਟਸ ਐਗਜ਼ਾਮ ਦੀ ਫੀਸ, ਉਹ ਹੁੰਦੀ ਹੈ ਨੀਅਰ ਅਬਾਊਟ ਸੋਲਾਂ
ਸੋਲਾਂ ਸਤਾਰਾਂ ਦੇ ਅਰਾਊਂਡ ਹੁੰਦੀ ਹੈ।
ਸੋਲਾਂ ਹਜ਼ਾਰ ਰੁਪਏ ਦੇ ਅਰਾਊਂਡ ਸੀਗੀ।
ਹਾਂਜੀ।
ਠੀਕ ਹੈ, ਇੱਕ ਮਿੰਟ ਰੱਖ ਲਾਂ ਨੋੜੇ।
ਹਾਂ ਹਾਂ ਅਸੀਂ ਮਤਲਬ ਜਿਹੜਾ ਜੋ ਵੀ ਸਾਡਾ ਖਰਚਾ ਆਇਆ ਸੀ, ਅਸੀਂ ਟੋਟਲੀ ਉਹਨੂੰ ਮਤਲਬ ਲਿਖਦੇ ਗਏ ਹਨਾ ਕਿ ਕਿੰਨਾ ਕਿੰਨਾ ਸਾਡਾ ਖਰਚਾ ਆ ਰਿਹਾ।
ਸੋ ਹਾਂ, ਇਹ ਵੈਸੇ ਆ ਤੁਹਾਨੂੰ ਜਿਹੜੀ ਡਿਟੇਲ ਦੱਸ ਰਹੇ ਅਸੀਂ ਸਿਮਰਨ ਦੀ ਦੱਸ ਰਹੇ ਹਾਂ, ਹਰ ਬੱਚੇ ਦਾ ਇੱਕ ਸੈਪਰੇਟ ਹੈ ਕਿ ਹੋ ਸਕਦਾ ਕਿ ਉਹ ਮਹੀਨੇ ਬਾਅਦ ਦੋ ਅਟੈਂਪਟ 'ਚ ਪਾਸ ਕਰੇ ਆਈਲੈਟਸ ਜਾਂ ਪਹਿਲੇ ਅਟੈਂਪਟ।
ਅਲੱਗ-ਅਲੱਗ ਹੁੰਦਾ।
ਸਿਮਰਨ ਨੇ ਪਹਿਲੇ ਅਟੈਂਪਟ 'ਚ ਹੀ ਪਾਸ ਕਰ ਲਿਆ ਸੀਗਾ ਤੇ ਸੋਲਾਂ ਹਜ਼ਾਰ ਜਿਹੜਾ ਖਰਚਾ ਸੀਗਾ, ਸੋਲਾਂ ਹਜ਼ਾਰ ਉਹਦੇ ਸੱਤ ਬੈਂਡ ਆਏ ਸੀ ਔਰ ਉਹਨੇ ਪਹਿਲੇ ਅਟੈਂਪਟ 'ਚ ਹੀ ਆਪਾਂ ਨੇ ਉਹਨੇ ਆਈਲੈਟਸ ਜਿਹੜੀ ਆ ਉਹ ਕਲੀਅਰ ਕਰਤੀ। ਨੈਕਸਟ ਹੁਣ ਵਾਰੀ ਆ ਜਾਂਦੀ ਹੈ, ਫਿਰ ਆਪਾਂ ਕਾਲਜ ਦੇਖੀਏ। ਕਾਲਜ ਦੇਖਣ ਵਾਸਤੇ ਅਸੀਂ ਨੇ ਵੈਸੇ ਤਾਂ ਤਿੰਨ ਜਗ੍ਹਾ ਕਾਲਜ ਅਪਲਾਈ ਕੀਤਾ ਸੀਗਾ, ਤਿੰਨ ਜਗ੍ਹਾ ਅਸੀਂ ਨੇ ਟਰਾਈ ਕੀਤਾ ਸੀਗਾ, ਪਰ ਸਾਨੂੰ ਨਾ ਥੋੜ੍ਹਾ ਜਿਹਾ ਡਾਈਸੀ ਇਹ ਲੱਗਦਾ ਸੀ, ਜਿਸ ਹਿਸਾਬ ਦੇ ਹਾਲਾਤ ਬਣੇ ਹੋਏ ਸੀਗੇ, ਬੱਚਾ ਉੱਥੇ ਆਪਣਾ ਇੰਡੀਅਨ ਬੱਚਾ ਜਾਂ ਪੰਜਾਬੀ ਬੱਚਾ ਜ਼ਿਆਦਾ ਪਹੁੰਚਿਆ ਹੋਇਆ ਅਤੇ ਉੱਥੇ ਕੰਮ ਦੀ ਔਰ ਰਹਿਣ ਦੀ ਔਰ ਹਰ ਚੀਜ਼ ਦੀ ਮਹਿੰਗਾਈ ਦੀ ਦਿੱਕਤ ਨੂੰ ਦੇਖਦੇ ਹੋਏ ਅਸੀਂ ਹਰ ਵਾਰ ਕੈਂਸਲ ਕਰੀ ਜਾ ਰਹੇ ਸੀਗੇ ਕਿ ਅਸੀਂ ਨੇ ਕੀਤਾ ਸੀਗਾ ਨਾਰਥ ਬੇ ਕਾਲਜ, ਟੋਰਾਂਟੋ ਦੇ ਕੋਲ ਹੀ ਹੈ ਨਾਰਥ ਬੇ ਕਾਲਜ ਕਾਲਜ ਕੈਨਾਡੋਰ, ਉਹਦਾ ਮੇਨ ਕੈਂਪਸ ਸੀਗਾ ਅਤੇ ਅਸੀਂ ਕਿਹਾ ਚਲੋ ਇੱਥੇ ਕਰ ਦਿੰਦੇ ਹਾਂ।
ਜ਼ਿਆਦਾ ਪਹੁੰਚਿਆ ਹੋਇਆ। ਹਾਂ
ਲੇਕਿਨ ਸਾਨੂੰ ਨਿਊਜ਼ ਆਈ ਕਿ ਉੱਥੇ ਬੱਚੇ ਟੈਂਟਾਂ 'ਚ ਲੈ ਕੇ ਰਹਿ ਕੇ ਸੌ ਰਹੇ ਨੇ, ਤਾਂ ਅਸੀਂ ਨੇ ਉਹ ਜਿਹੜੇ ਪੈਸੇ ਸੀਗੇ, ਅਸੀਂ ਆਫਰ ਲੈਟਰ ਮੰਗਵਾ ਲਿਆ, ਆਫਰ ਲੈਟਰ ਵੀ ਆ ਗਿਆ ਸੀਗਾ, ਲੇਕਿਨ ਅਸੀਂ ਨੇ ਉਹ ਮਨਾ ਕਰਤਾ।
ਹਾਂ, ਆਫਰ ਲੈਟਰ ਆਫਰ ਲੈਟਰ ਆ ਗਿਆ ਸੀ ਉਸ ਕਾਲਜ ਦਾ।
ਇੱਕ ਜਗ੍ਹਾ ਹੋਰ ਆਫਰ ਲੈਟਰ ਅਪਲਾਈ ਕੀਤਾ, ਉੱਥੇ ਵੈਕੈਂਸੀ ਜਦੋਂ ਫਿਲ ਕਰਨ ਤੋਂ ਬਾਅਦ ਉਹਨਾਂ ਨੇ ਪੈਸੇ ਵੀ ਲੈ ਲਏ ਔਰ ਪੈਸੇ ਵੀ ਨਹੀਂ ਮੋੜੇ। ਉਹ ਕਾਲਜ ਦਾ ਵੀ ਸਾਨੂੰ ਮਤਲਬ ਉੱਥੇ ਪੈਸੇ ਸਾਡੇ ਖਰਾਬ ਹੋਏ, ਸੌ ਡਾਲਰ ਸਾਡਾ ਖਰਾਬ ਹੋਇਆ, ਸੌ ਕਿ ਡੇਢ ਸੌ, ਡੇਢ ਸੌ ਡਾਲਰ ਸਾਡਾ ਖਰਾਬ ਹੋਇਆ।
ਡੇਢ ਸੌ ਡਾਲਰ।
ਚਲੋ ਆਪਾਂ ਉਹਨੂੰ ਕਾਊਂਟ ਨਹੀਂ ਕਰਦੇ ਜਿਹੜੇ ਖਰਾਬ ਹੋ ਗਏ। ਲੇਕਿਨ ਉਸ ਤੋਂ ਬਾਅਦ ਆਪਾਂ ਆਉਂਦੇ ਹਾਂ ਜਿੱਥੇ ਆਪਾਂ ਨੇ ਅਪਲਾਈ ਕੀਤਾ। ਆਪਾਂ ਨੇ ਜਿਹੜਾ ਕਾਲਜ ਅਪਲਾਈ ਕੀਤਾ ਸਿਮਰਨ ਵਾਸਤੇ, ਉਹ ਸੀਗਾ ਕੈਂਪਬਲ ਕਾਲਜ। ਇਹਦੀ ਜਿਹੜੀ ਆਪਣਾ ਆਫਰ ਲੈਟਰ ਦੀ ਫੀਸ ਸੀਗੀ, ਉਹ ਹੈਗੀ ਸੌ ਡਾਲਰ, ਤਾਂ ਨੀਅਰ ਅਬਾਊਟ ਕੋਈ ਪੈਂਹਠ ਸੌ ਰੁਪਈਆ ਬਣ ਬਣਦਾ ਸੀਗਾ।
ਹੂੰ ਪੈਂਹਠ ਸੌ ਪੈਂਹਠ ਪੈਂਹਠ ਸੌ ਸੱਤ ਹਜ਼ਾਰ ਬਸ ਇਹਦੇ ਅਰਾਊਂਡ ਹੀ ਹੈ।
ਹਾਂ, ਤਾਂ ਇਹ ਪੈਂਹਠ ਸੌ ਦੇ ਆਸ-ਪਾਸ ਇਹ ਉਹ ਖਰਚਾ ਬਣਦਾ ਸੀਗਾ ਅਤੇ ਅਸੀਂ ਨੇ ਪੇ ਕੀਤਾ। ਸਾਨੂੰ ਆਫਰ ਲੈਟਰ ਦਸ ਜਾਂ ਬਾਰਾਂ ਦਿਨਾਂ ਦੇ ਵਿੱਚ ਸਾਰਾ ਕੁਛ ਆ ਗਿਆ ਅਤੇ ਉਹਨਾਂ ਨੇ ਸਾਨੂੰ ਟਾਈਮ ਦਿੱਤਾ ਜੀ ਅਗਲੀ ਫੀਸ ਅਤੇ ਜੀ ਆਈ ਸੀ ਭਰਨ ਦਾ। ਜੀ ਆਈ ਸੀ ਦਾ ਟਾਈਮ ਆਰਾਮ ਨਾਲ ਹੋ ਜਾਂਦਾ, ਫੀਸ ਭਰਨ ਦਾ ਜਿਹੜਾ ਟਾਈਮ ਦਿੱਤਾ ਸੀਗਾ ਉਹ ਪੰਦਰਾਂ ਦਿਨਾਂ ਦਾ ਟਾਈਮ ਦਿੱਤਾ ਇਸ ਇਸ ਕਾਲਜ ਨੇ।
ਫੀਸ ਪਹਿਲਾਂ ਭਰੀ ਜਾਂਦੀ ਹੈ।
ਜਦੋਂ ਇਹ ਫੀਸ ਆਪਾਂ ਨੇ ਪੰਦਰਾਂ ਦਿਨਾਂ ਦੇ ਅੰਦਰ ਅਸੀਂ ਨੇ ਫੀਸ ਭਰਤੀ, ਜਿਹੜੀ ਫੀਸ ਸੀਗੀ ਉਹ ਵੀ ਤੁਹਾਨੂੰ ਦੱਸ ਦਿੰਦਾ। ਇਸ ਕਾਲਜ ਦੀ ਫੀਸ ਸੀ ਸੋਲਾਂ ਹਜ਼ਾਰ ਨੌ ਸੌ ਡਾਲਰ, ਤਾਂ ਜੋ ਇੰਡੀਅਨ ਕਰੰਸੀ 'ਚ ਆਪਾਂ ਕਨਵਰਟ ਕਰ ਦਈਏ ਤਾਂ ਦਸ ਲੱਖ ਚਾਲੀ ਹਜ਼ਾਰ ਰੁਪਏ ਬਣਦਾ। ਤਾਂ ਦਸ ਲੱਖ ਚਾਲੀ ਹਜ਼ਾਰ ਰੁਪਏ ਆਪਾਂ ਨੇ ਇਹਦੀ ਜਿਹੜੀ ਫੀਸ ਭਰੀ ਸੀਗੀ। ਅਤੇ ਉਸ ਤੋਂ ਬਾਅਦ ਆ ਜਾਂਦੀ ਵਾਰੀ ਜੀ ਜੀ ਆਈ ਸੀ ਦੀ। ਜੀ ਆਈ ਸੀ ਤਾਂ ਚਲੋ ਆਪਾਂ ਥੋੜ੍ਹਾ ਜਿਹਾ ਅੱਗੇ ਪਿੱਛੇ ਕਰਕੇ ਭਰ ਵੀ ਸਕਦੇ ਹਾਂ, ਤਾਂ ਉਹ ਤਾਂ ਡਿਪੈਂਡ ਕਰ ਉਹ 'ਤੇ, ਮਤਲਬ ਕੋਈ ਰਿਸਟ੍ਰਿਕਸ਼ਨ ਨਹੀਂ ਹੈਗੀ, ਤੁਸੀਂ ਚਾਹੇ ਦਸ ਦਿਨ ਲੇਟ ਕਰ ਲਓ ਜਾਂ ਕੋਈ ਚੱਕਰ ਨਹੀਂ ਹੈਗਾ।
ਥੋੜੇ ਦਿਨ ਦਾ ਗੈਪ ਪੈਂਦਾ ਮੈਨੂੰ ਲੱਗਦਾ। ਹਾਂ ਹਾਂ
ਤਾਂ ਆਪਾਂ ਨੇ ਇਹ ਜੀ ਆਈ ਸੀ ਵੀ ਉਸੇ ਪੰਦਰਾਂ ਦਿਨਾਂ ਦੇ ਵਿੱਚ ਵਿੱਚ ਹੀ ਕਰਾਤੀ, ਕਿਉਂਕਿ ਸਾਨੂੰ ਵੀ ਐਂ ਸੀਗਾ ਕਿ ਟਾਈਮ ਟੂ ਟਾਈਮ ਜਿਹੜਾ ਕੰਮ ਹੋ ਜਾਏ ਉਹ ਵਧੀਆ।
ਵਧੀਆ।
ਅਤੇ ਆਪਾਂ ਨੇ ਦਸ ਹਜ਼ਾਰ ਦੋ ਸੌ, ਉਸ ਸਮੇਂ ਦਸ ਹਜ਼ਾਰ ਦੋ ਸੌ ਫੀਸ ਹੁੰਦੀ ਸੀ ਅਤੇ ਅੱਜ ਦੀ ਤਰੀਕ 'ਚ ਉਹ ਫੀਸ ਜਿਹੜੀ ਉਹ ਵੱਧ ਗਈ ਹੈ, ਵੀਹ ਹਜ਼ਾਰ ਛੇ ਸੌ ਪੈਂਤੀ ਡਾਲਰ ਹੋ ਗਈ ਹੈ।
ਵੱਧ ਗਈ।
ਅਤੇ ਇਹ ਬਹੁਤ ਜ਼ਿਆਦਾ ਵੱਡਾ ਇਸ ਟਾਈਮ ਜਿਹੜਾ ਬੱਚਿਆਂ ਨੂੰ ਮਤਲਬ ਹੈਵੀ ਹੋ ਜਾਂਦਾ ਹੈ ਜਿਹੜਾ ਅਪਲਾਈ ਕਰਨਾ, ਕਿਉਂਕਿ ਮਾਂ ਪਿਓ ਦੀ ਪੋਕਿਟ 'ਤੇ ਇਹ ਜ਼ਿਆਦਾ ਹੈਵੀ ਹੋ ਜਾਂਦਾ। ਸਾਢੇ ਛੇ ਲੱਖ ਰੁਪਈਆ ਅਪਰੋਕਸੀਮੇਟ ਉਹਦਾ ਬੱਚੇ ਦਾ ਹੋਰ ਵੱਧ ਗਿਆ।
ਹੋਰ ਵੱਧ ਗਿਆ।
ਤਾਂ ਜਿਹੜਾ ਸਾਡਾ ਸੀਗਾ ਉਹ ਦਸ ਹਜ਼ਾਰ ਦੋ ਸੌ ਡਾਲਰ ਸੀਗਾ। ਅਗਰ ਇੰਡੀਅਨ ਕਰੰਸੀ 'ਚ ਕਨਵਰਟ ਕਰ ਦਈਏ ਤਾਂ ਇਹ ਬਣਦਾ ਆ ਛੇ ਲੱਖ ਛੇ ਲੱਖ ਛੇ ਲੱਖ ਤੀਹ ਹਜ਼ਾਰ ਦੇ ਅਰਾਊਂਡ ਅਸੀਂ ਨੇ ਭਰਿਆ ਸੀਗਾ ਦਸ ਹਜ਼ਾਰ ਦੋ ਸੌ ਡਾਲਰ।
ਛੇ ਲੱਖ ਛੇ ਛੇ
ਤਾਂ ਇਹ ਹੋ ਗਿਆ ਜੀ ਇਹ। ਅਤੇ ਉਸ ਤੋਂ ਬਾਅਦ ਆਪਾਂ ਨੇ ਫਿਰ ਅਪਲਾਈ ਕਰਤਾ।
ਹੂੰ
ਅਪਲਾਈ ਕਰਨ ਤੋਂ ਬਾਅਦ ਇੱਕ ਹੁੰਦੀ ਹੈ ਏਜੰਟ ਦੀ ਫੀਸ।
ਹਾਂ,
ਤਾਂ ਜਿਹੜਾ ਸਾਡਾ ਏਜੰਟ ਸੀਗਾ,
ਉਹਨਾਂ ਦੀ ਕੋਈ ਫੀਸ ਨਹੀਂ ਸੀ।
ਕਈ ਏਜੰਟ ਹੁੰਦੇ ਨੇ ਮਾਰਕੀਟ ਦੇ ਵਿੱਚ ਜੋ ਕਿ ਪੱਚੀ ਹਜ਼ਾਰ, ਤੀਹ ਹਜ਼ਾਰ, ਪੰਦਰਾਂ ਹਜ਼ਾਰ, ਵੀਹ ਹਜ਼ਾਰ, ਪੈਂਤੀ ਹਜ਼ਾਰ ਤੱਕ ਲੈ ਲੈਂਦੇ ਨੇ, ਹੁੰਦੇ ਨੇ ਜੀ।
ਹਾਂ
ਪਰ ਕਈ ਏਜੰਟ ਜਿਹੜੇ ਹੁੰਦੇ ਨੇ ਉਹ ਬਿਲਕੁਲ ਵੀ ਪੈਸੇ ਨਹੀਂ ਲੈਂਦੇ, ਅਤੇ ਉਹ ਖਾਸ ਕਰਕੇ ਪ੍ਰਾਈਵੇਟ ਲਿਮਟਿਡ ਕੰਪਨੀਆਂ ਇਸ ਟਾਈਮ ਬਣੀ ਪਈਆਂ ਨੇ, ਜੈਸੇ ਕਿ I D P, ਕੈਨਮ, ਫਲਾਈਂਗ ਫੈਦਰ, ਇਹੋ ਜਿਹੀ ਕੰਪਨੀਆਂ ਹੁੰਦੀਆਂ ਨੇ, ਉਹ ਪ੍ਰੋਸੈਸਿੰਗ ਫੀਸ ਨਹੀਂ ਲੈਂਦੀਆਂ ਉਹ।
ਹਾਂ,
ਤਾਂ ਅਸੀਂ ਨੇ ਕੈਨਮ ਤੋਂ ਕੈਨਮ ਤੋਂ ਅਪਲਾਈ ਕੀਤਾ ਸੀਗਾ, ਉਹਨਾਂ ਨੇ ਉਹਨਾਂ ਨੇ ਸਾਡੇ ਤੋਂ ਕੋਈ ਪ੍ਰੋਸੈਸਿੰਗ ਫੀਸ ਨਹੀਂ ਲੈਤੀ।
ਤੇ ਅਸੀਂ ਫਿਰ ਸਿਮਰਨ ਦਾ ਕੈਨਮ ਤੋਂ ਅਪਲਾਈ ਕੀਤਾ ਤੇ ਉਹਨਾਂ ਦੀ ਕੋਈ ਫੀਸ ਨਹੀਂ ਸੀ।
ਅਤੇ ਅਗਰ ਤੁਹਾਡੀ ਲੱਗਦੀ ਹੈ ਤੁਸੀਂ ਆਪਣਾ ਜੋੜ ਸਕਦੇ ਹੋ ਖਰਚਾ ਵੀਹ ਪੱਚੀ ਹਜ਼ਾਰ ਜੋ ਵੀ ਏਜੰਟ ਕਹਿੰਦਾ।
ਹਾਂ, ਉਹ
ਅਤੇ ਅਤੇ ਇੱਕ ਮੈਂ ਇਹਦੇ ਵਿੱਚ ਸੁਜੈਸ਼ਨ ਇਹ ਦੂੰਗਾ ਕਿ ਜੋ ਤੁਸੀਂ ਆਪਣੀ ਫੀਸ ਭਰਨੀ ਹੈ ਨਾ, ਚਾਰ ਜਗ੍ਹਾ ਪੁੱਛ ਕੇ ਭਰਨੀ ਹੈ, ਕਿਉਂਕਿ ਜੋ ਫੋਰੈਕਸ ਵਾਲੇ ਹੁੰਦੇ ਨੇ ਨਾ, ਅਗਰ ਉਹ ਇੱਕ ਰੁਪਏ ਦਾ ਵੀ ਮਾਰਜਿਨ ਜਾਂ ਪੰਜਾਹ ਪੈਸੇ ਦਾ ਮਾਰਜਿਨ ਐਕਸਟਰਾ ਕਰਤਾ ਨਾ, ਤੁਹਾਡਾ ਵੀਹ ਪੱਚੀ ਹਜ਼ਾਰ ਰੁਪਏ ਐਕਸਟਰਾ ਲੱਗ ਜਾਣਾ, ਤੀਹ ਹਜ਼ਾਰ ਰੁਪਏ ਐਕਸਟਰਾ ਲੱਗ ਜਾਣਾ। ਤਾਂ ਆਪਣਾ ਤਿੰਨ ਚਾਰ ਜਗ੍ਹਾ ਤਿੰਨ ਚਾਰ ਜਗ੍ਹਾ ਪੁੱਛ ਕੇ ਕਰਿਓ, ਬੈਂਕਸ ਦੇ ਵਿੱਚ ਵੀ ਪੁੱਛ ਲਿਓ, ਜੋ ਵੀ ਤੁਹਾਡੇ ਉੱਥੇ ਕੋਈ ਫੋਰੈਕਸ ਵਾਲਾ ਉਹਨੂੰ ਪੁੱਛ ਲਿਓ। ਕੋਸ਼ਿਸ਼ ਕਰੋ ਕਿ ਜਿਸ ਏਜੰਟ ਦੇ ਥਰੂ ਲਗਾਉਣਾ ਉਹਨਾਂ ਤੋਂ ਤਾਂ ਕभी ਅਵੋਇਡ ਹੀ ਕਰੋ, ਕਿ ਉਹ ਵੀਹ ਪੱਚੀ ਹਜ਼ਾਰ ਦਾ ਮਾਰਜਿਨ ਜੋੜ ਕੇ ਦੱਸਣਗੇ ਤੁਹਾਨੂੰ ਫੀਸ ਦਾ। ਤਾਂ
ਤੇ ਇਹ ਜਿਹੜੀਆਂ ਫੀਸਾਂ ਨੇ, ਇਹ ਅਸੀਂ ਖੁਦ ਆਪ ਹੀ ਭਰੀਆਂ ਨੇ ਸਾਰੀਆਂ।
ਆਪ ਹੀ ਭਰੀਆਂ ਨੇ, ਮਤਲਬ ਕਿ ਅਸੀਂ ਨੇ ਫੋਰੈਕਸ ਵਾਲੇ ਤੋਂ ਕਰਵਾਈਆਂ ਨੇ ਔਰ ਤਿੰਨ ਚਾਰ ਜਗ੍ਹਾ ਅਸੀਂ ਰੇਟ ਪਤਾ ਕਰਕੇ ਫਾਈਨਲੀ ਉੱਥੋਂ ਹੀ ਕਰਵਾਈਆਂ ਨੇ।
ਹੂੰ
ਅਤੇ ਇਹ ਜਿਹੜੀ ਫਾਈਲਿੰਗ ਸਾਡੀ ਹੋਈ ਹੈ ਸਾਰੀ ਪਟਿਆਲੇ ਤੋਂ ਹੀ ਹੋਈ ਹੈ ਅਤੇ ਪਟਿਆਲੇ ਤੋਂ ਹੀ ਆਪਾਂ ਨੇ ਫੀਸਾਂ ਭਰੀਆਂ ਨੇ। ਔਰ ਅਸੀਂ ਉਹਨਾਂ ਨੂੰ ਇੰਨਾ ਕੁ ਜਾਣਦੇ ਹਾਂ ਕਿ ਅਸੀਂ ਗਏ ਵੀ ਨਹੀਂ ਅਤੇ ਫੀਸਾਂ ਆਪਾਂ ਨੇ ਆਨਲਾਈਨ ਹੀ ਇੱਥੋਂ ਭੇਜਤੀਆਂ, ਉਹਨਾਂ ਨੇ ਆਪਣੇ ਜਮ੍ਹਾਂ ਕਰਵਾਤੀਆਂ। ਅਤੇ ਨੈਕਸਟ ਖਰਚਾ ਜੀ ਆ ਜਾਂਦਾ ਹੈ, ਇਹ ਹੋ ਗਿਆ ਏਜੰਟ ਦੀ ਫੀਸ ਜਿਹੜੀ ਸਾਡੀ ਨਿਲ ਹੈ। ਤੁਹਾਡੇ ਕੇਸ 'ਚ ਕਿੰਨੀ ਹੋਏਗੀ ਉਹ ਡਿਪੈਂਡ ਕਰੂਗਾ।
ਹਾਂਜੀ,
ਇੱਕ ਹੁਣ ਇੱਕ ਨਵਾਂ ਰੂਲ ਚੱਲ ਪਿਆ ਕਿ ਹੁਣ ਉਹ ਪ੍ਰੋਵਿੰਸ ਤੋਂ ਵੀ ਅਟੈਸਟੇਸ਼ਨ ਲੈਣੀ ਪੈਂਦੀ ਹੈ, ਅਟੈਸਟੇਸ਼ਨ ਲੈਟਰ ਕਹਿ ਦਿੰਦੇ ਨੇ, ਤਾਂ ਅਪਰੂਵਲ ਲੈਣੀ ਪੈਂਦੀ ਹੈ, ਤਾਂ ਉਹ ਇੱਕ ਨਵਾਂ ਚੱਲ ਪਿਆ, ਤਾਂ ਉਸ ਸਮੇਂ ਇਹ ਹੁੰਦਾ ਨਹੀਂ ਸੀਗਾ। ਅਤੇ ਵੀਜ਼ਾ ਫੀਸ, ਜਿਹੜੀ ਵੀਜ਼ਾ ਫੀਸ ਹੁੰਦੀ ਹੈ ਉਹ ਹੁੰਦੀ ਹੈ ਜੀ ਦੋ ਸੌ ਪੈਂਤੀ ਡਾਲਰ, ਡੇਢ ਸੌ ਡਾਲਰ ਵੀਜ਼ਾ ਫੀਸ ਹੁੰਦੀ ਹੈ, ਪਚਾਸੀ ਡਾਲਰ ਹੁੰਦੀ ਹੈ ਆਪਣੀ ਬਾਇਓਮੈਟ੍ਰਿਕ ਦੀ। ਤਾਂ ਸਾਰਾ ਮਿਲਾ ਕੇ ਦੋ ਲੱਖ ਦੋ ਸੌ ਪੈਂਤੀ ਡਾਲਰ ਬਣਦਾ ਨੀਅਰ ਅਬਾਊਟ।
ਬਾਇਓਮੈਟ੍ਰਿਕ।
ਸਾਡਾ ਉਹ ਲੱਗਿਆ ਪੰਦਰਾਂ ਕੁ ਹਜ਼ਾਰ ਰੁਪਈਆ ਜੋ ਆਪਾਂ ਨੇ ਪੇ ਕਰਤਾ, ਪੰਦਰਾਂ ਹਜ਼ਾਰ ਸਮਥਿੰਗ ਲੱਗਿਆ ਹੋਣਾ।
ਤੇ ਸ਼ਾਪਿੰਗ ਆ ਜਾਂਦੀ ਹੈ ਫਿਰ ਵਾਰੀ।
ਹਾਂ, ਸ਼ਾਪਿੰਗ ਦਾ ਉਹ ਦੇਖੋ ਤੁਹਾਡੇ ਡਿਪੈਂਡ।
ਡਿਪੈਂਡ ਕਰਦਾ ਜੀ ਬੱਚਾ ਕਿਸ ਟਾਈਮ ਤੇ ਜਾ ਰਿਹਾ। ਜੇ ਗਰਮੀਆਂ 'ਚ ਜਾ ਰਿਹਾ ਤਾਂ ਉਹੀ ਸ਼ਾਪਿੰਗ ਘੱਟ ਹੋਊਗੀ।
ਹਾਂ, ਥੋੜ੍ਹੀ ਜਿਹੀ ਘੱਟ ਹੋ ਜਾਏਗੀ। ਜੇ ਜ਼ਿਆਦਾ ਸਰਦੀ 'ਚ ਜਾ ਰਿਹਾ, ਜਿਵੇਂ ਹੁਣ ਸਿਮਰਨ ਜਨਵਰੀ 'ਚ ਗਈ ਸੀ ਤਾਂ ਬਹੁਤ ਜ਼ਿਆਦਾ ਠੰਡ ਠੰਡ ਸੀ ਤੇ ਜੈਕਟਾਂ ਵਗੈਰਾ ਲੈ ਕੇ ਜਦੋਂ ਆਪਾਂ ਵੱਧ ਦੇਣੀਆਂ ਪੈਂਦੀਆਂ। ਗਰਮੀ 'ਚ ਐ ਹੋ ਜਾਂਦਾ ਕਿ ਚਲੋ ਇੱਕ ਦੋ ਜੈਕਟ ਨਾਲ ਸਰ ਜਾਂਦਾ, ਤੇ ਸਰਦੀ ਦੇ ਵਿੱਚ ਕੱਪੜੇ ਹੈਵੀ ਹੁੰਦੇ ਨੇ ਸਾਰੇ। ਤੇ ਸ਼ਾਪਿੰਗ ਤੁਹਾਡੇ ਤੇ ਆ ਕਿ ਤੁਸੀਂ ਕਿੰਨੇ ਦੀ ਕਰਦੇ ਹੋ।
ਕਿੰਨੇ ਦੀ ਕਰਦੇ ਹੋ?
ਤੇ
ਤੇ ਸਰ ਅਸੀਂ ਨੇ ਜੋ ਜਿਹੜਾ ਸ਼ਾਪਿੰਗ ਕਰਵਾਈ ਹੈ ਉਹ ਤੇਈ ਤੇਈ ਕਿੱਲੋ ਦੇ ਦੋ ਬੈਗ ਸੀਗੇ, ਤੇਈ ਤੇਈ ਕੇ ਜੀ ਦੇ ਜਿਹੜੇ ਸੂਟਕੇਸ ਹੁੰਦੇ ਨੇ ਉਹ ਸੀਗੇ, ਸੱਤ ਕਿੱਲੋ ਦਾ ਇੱਕ ਸੀਗਾ ਤੇ ਇੱਕ ਬੈਗ ਹੁੰਦਾ ਲੈਪਟਾਪ ਬੈਗ, ਉਹ ਵੀ ਉਹਦਾ ਸਿਮਰਨ ਦਾ ਵੈਸੇ ਤਾਂ ਪੰਜ ਕਿੱਲੋ ਅਲਾਊਡ ਸੀ, ਉਹ ਛੇ ਸੱਤ ਕਿੱਲੋ ਅਸੀਂ ਨੇ ਵਿੱਚ ਪਾ ਹੀ ਦਿੱਤਾ ਸੀਗਾ।
ਹਾਂ, ਲੈਪਟਾਪ ਬੈਗ। ਤੇ ਸ਼ਾਪਿੰਗ ਜਿਹੜੀ ਸੀ ਸਾਡੀ ਸਾਰੀ, ਅਸੀਂ ਇੱਕ ਲੱਖ ਦੀ ਸ਼ਾਪਿੰਗ ਕੀਤੀ ਸੀ।
ਇੱਕ ਲੱਖ ਦੀ ਸ਼ਾਪਿੰਗ ਦੇ ਇੱਕ ਲੱਖ ਤੋਂ ਵੀ ਹੋ ਸਕਦਾ ਉੱਪਰ ਨੀਚੇ ਹੋ ਗਿਆ ਹੋਵੇ, ਸਾਨੂੰ ਯਾਦ ਨਹੀਂ ਹੈਗਾ।
ਉੱਤੇ ਉੱਪਰ ਨੀਚੇ ਹੋ ਗਿਆ ਹੋਵੇ, ਕੋਈ ਜ਼ਿਆਦਾ ਨਹੀਂ, ਕੋਈ ਉੱਪਰ ਨੀਚੇ ਹੋ ਗਿਆ ਹੋਵੇ ਕੋਈ ਚੱਕਰ ਨਹੀਂ। ਜਿਵੇਂ ਹੁਣ ਬੈੱਡ ਸ਼ੀਟਾਂ ਹੋ ਗਈਆਂ, ਤੁਸੀਂ ਜਿਨ੍ਹਾਂ ਨੇ ਸਾਡਾ ਪਿਛਲੇ ਵਲੌਗ ਨਹੀਂ ਦੇਖੇ, ਜਦੋਂ ਅਸੀਂ ਪੈਕਿੰਗ ਕਰ ਰਹੇ ਸੀ, ਉਹ ਜਾ ਕੇ ਦੇਖਿਓ। ਬੈੱਡ ਸ਼ੀਟਾਂ ਹੋ ਗਈਆਂ, ਭਾਂਡੇ ਹੋ ਗਏ, ਮਤਲਬ ਸਾਰਾ ਕੁਝ ਪ੍ਰੋਪਰ ਜੋ ਆਪਾਂ ਘਰ ਦੇ ਵਿੱਚ ਆਪਾਂ ਨੂੰ ਚਾਹੀਦਾ ਸਮਾਨ।
ਭਾਂਡੇ, ਕੱਪੜੇ ਔਰ ਜੋ ਵੀ ਬੱਚੇ ਨੂੰ ਚਾਹੀਦਾ ਸਾਰਾ, ਰਜਾਈ ਵੀ ਅਸੀਂ ਦਿੱਤੀ ਹੈ ਤੇ ਜਾ ਕੇ ਬੱਚਾ ਇੱਕਦਮ ਜਾ ਕੇ ਫਟਾਫਟ ਮਾਲ 'ਚ ਨਾ ਵੜ ਜੇ, ਪਹਿਲਾਂ ਆਪਣਾ ਰਹਿਣ ਦਾ ਮਾੜਾ ਮੋਟਾ ਬੰਦੋਬਸਤ ਹੋ ਜਾਏ ਇੱਕ ਵਾਰ ਨਾ।
ਹਾਂ, ਰਜਾਈ ਵੀ ਇੱਥੋਂ ਹੀ ਲੈ ਕੇ ਗਈ ਹੈ। ਹਾਂ, ਹੋ ਸਕੇ ਭਾਂਡੇ ਜਾ ਕੇ ਕੱਢ ਕੇ ਆਪਣਾ ਖਾਣਾ ਬਣਾ ਸਕੇ।
ਵੈਸੇ ਤਾਂ ਸਿਮ ਵੈਸੇ ਤਾਂ ਸਿਮਰਨ ਸਾਨੂੰ ਦੱਸਿਆ ਸੀਗਾ ਵੀ ਉੱਥੇ ਸਾਰਾ ਹੀਟਰ ਲੱਗਿਆ ਹੋਇਆ, ਤਾਂ ਐਸੀ ਪਾਪਾ ਕੋਈ ਗੱਲ ਨਹੀਂ ਹੈਗੀ, ਪਰ ਫਿਰ ਵੀ ਲੋੜ ਤਾਂ ਪੈਂਦੀ ਹੈ, ਪੇਰੈਂਟਸ ਨੂੰ ਤਾਂ ਹੁੰਦੀ ਹੈ।
ਚਲੋ ਪੇਰੈਂਟ ਪੇਰੈਂਟਸ ਨੂੰ ਤਾਂ ਟੈਨਸ਼ਨ ਹੁੰਦੀ ਹੈ ਨਾ।
ਹਾਂ, ਤੇ ਇਹ ਹੋ ਗਿਆ ਲੱਖ ਰੁਪਏ ਦਾ ਖਰਚਾ ਜੀ, ਇਹ ਹੋ ਗਿਆ ਸੀ ਸਾਡਾ ਅਪਰੋਕਸੀਮੇਟ, ਹੋ ਸਕਦਾ ਜ਼ਿਆਦਾ ਹੋਵੇ, ਪੰਜ ਇੱਕ ਲੱਖ ਪੰਜ ਹਜ਼ਾਰ ਹੋਵੇ, ਦਸ ਹੋਵੇ ਅਰਾਊਂਡ।
ਹਾਂ, ਜਿਵੇਂ ਸ਼ੂਜ਼, ਸਨੋ ਸ਼ੂਜ਼ ਹੋ ਗਏ ਤਾਂ ਨੋਰਮਲ ਹੋ ਗਏ, ਚੱਪਲ ਹੋ ਗਈ।
ਹਾਂ, ਸਨੋ ਸ਼ੂਜ਼ ਹੋ ਗਏ। ਹੂੰ।
ਬਾਕੀ ਤੁਸੀਂ ਵਲੌਗ ਪਿਛਲੇ ਜਾ ਕੇ ਦੇਖ ਲਿਓ, ਉਹਦੇ ਵਿੱਚ ਲਿਖਿਆ ਹੋਇਆ ਕਿ ਅਸੀਂ ਕੈਨੇਡਾ ਜਾਣ ਵਾਸਤੇ ਕੀ ਕੀ ਸ਼ਾਪਿੰਗ ਕੀਤੀ, ਉਹਦੇ 'ਚ ਸਾਰਾ ਦੱਸਿਆ ਹੋਇਆ, ਤੁਸੀਂ ਉੱਥੇ ਜਾ ਕੇ ਦੇਖ ਸਕਦੇ ਹੋ ਕਿ ਕਿਹੜੀ ਕਿਹੜੀ ਸ਼ਾਪਿੰਗ ਕੀਤੀ ਹੈ।
ਤੇ ਅਗਲਾ ਖਰਚਾ ਆਉਂਦਾ ਜੀ ਏਅਰ ਟਿਕਟਿੰਗ ਦਾ। ਉਹ ਡਿਪੈਂਡ ਕਰਦਾ ਜੀ, ਅੱਸੀ ਹਜ਼ਾਰ ਦੀ ਟਿਕਟ ਹੋ ਜੇ, ਲੱਖ ਰੁਪਏ, ਡੇਢ ਲੱਖ, ਦੋ ਲੱਖ, ਇਹ ਟਾਈਮ ਟਾਈਮ ਦੀ ਗੱਲ ਆ। ਕਿਸੇ ਟਾਈਮ 'ਤੇ ਦੋ ਦੋ ਲੱਖ ਦੀ ਟਿਕਟਾਂ ਵੀ ਹੋਈਆਂ ਨੇ, ਜਦੋਂ ਲੋਕਡਾਊਨ ਤੋਂ ਥੋੜ੍ਹਾ ਜਿਹਾ ਖੁੱਲ੍ਹਿਆ ਸੀਗਾ ਤਾਂ ਫਲਾਈਟਾਂ ਬਹੁਤ ਘੱਟ ਮਿਲਦੀਆਂ ਸੀਗੀਆਂ, ਬਟ ਸਾਡੀ ਜਿਹੜੀ ਟਿਕਟ ਹੋਈ ਸੀ ਇੱਕ ਲੱਖ ਦਸ ਹਜ਼ਾਰ ਦੀ ਟਿਕਟ ਹੋਈ ਸੀਗੀ।
ਐਟ ਏ ਟਾਈਮ 'ਤੇ ਪਤਾ। ਹੂੰ
ਕਾਫੀ ਬੱਚਿਆਂ ਦੀ ਜਿਹੜੀ ਟਿਕਟ ਆ ਉਹ ਨੱਬੇ ਹਜ਼ਾਰ, ਪਚਾਨਵੇਂ ਹਜ਼ਾਰ 'ਚ ਹੋਈ ਹੈ, ਪਰ ਸਾਨੂੰ ਇੱਕ ਲੱਖ ਦਸ ਹਜ਼ਾਰ 'ਚ ਮਿਲੀ ਸੀਗੀ।
ਹੂੰ ਤੇ ਇਹਦੇ ਇੱਕ ਇੱਕ ਜਗ੍ਹਾ ਸਟੇ ਸੀ ਸਿਮਰਨ ਦੀ।
ਐਮਸਟਰਡਮ ਨੀਦਰਲੈਂਡ ਦੇ ਵਿੱਚ ਇੱਕ ਜਗ੍ਹਾ ਸਟੇ ਸੀਗੀ,
ਹਾਂ, ਕਿੰਨੇ ਘੰਟੇ ਦੀ ਸੀ?
ਛੇ ਘੰਟੇ ਸਟੇ ਸੀਗੀ ਤੇ ਚੌਵੀ ਘੰਟੇ ਦਾ ਟੋਟਲ ਜਿਹੜਾ ਰਨ ਸੀਗਾ ਉਹ ਚੌਵੀ ਘੰਟੇ ਦੇ ਦਾ ਰਨ ਸੀਗਾ, ਕੇ ਐਲ ਐਮ ਫਲਾਈਟ ਸੀਗੀ।
ਛੇ ਘੰਟੇ ਦੀ ਸਟੇ ਸੀ ਸਿਮਰਨ ਦੀ ਉੱਥੇ।
ਤੇ ਨੈਕਸਟ ਆ ਜਾਂਦਾ ਜੀ ਬੱਚੇ ਨੂੰ, ਅਬ ਬੱਚਾ ਜਾ ਰਿਹਾ, ਉਹਨੂੰ ਐਂ ਤਾਂ ਨਹੀਂ ਤੋਰ ਸਕਦੇ, ਉਹਨੂੰ ਕੁਛ ਹੱਥ 'ਚ ਵੀ ਦੇਣਾ ਪੈਂਦਾ।
ਨਾਲ ਵੀ ਦੇਣੇ ਪੈਂਦੇ ਨੇ।
ਤਾਂ ਅਸੀਂ ਨੇ ਜਿਹੜਾ ਉਹਨੂੰ ਬੱਚੇ ਨੂੰ ਦਿੱਤਾ ਸੀਗਾ ਡਾਲਰ, ਉਹ ਦਿੱਤੇ ਸੀ ਬਾਰਾਂ ਸੌ ਡਾਲਰ ਕੈਨੇਡੀਅਨ ਡਾਲਰ, ਤੇ ਨੀਅਰ ਅਬਾਊਟ ਹੋਈ ਪਝੱਤਰ ਸਤੱਤਰ ਹਜ਼ਾਰ ਰੁਪਏ ਬਣਦਾ।
ਉਹ ਤੁਹਾਡੀ ਮਰਜ਼ੀ ਹੈ ਨਾ, ਤੁਸੀਂ ਲੱਖ ਦੇਣਾ, ਸੱਤਰ ਦੇਣਾ, ਸੱਠ ਦੇਣਾ, ਪੰਜਾਹ ਦੇਣਾ। ਤੇ ਚਲੋ ਕਿ ਜਾ ਕੇ ਬੱਚਾ ਜਿਵੇਂ ਹੁਣ ਜਾ ਕੇ ਰੈਂਟ ਪੇ ਕਰਨਾ ਤੇ ਬੱਚਾ ਆਪਣੀ ਜੇਬ ਚੋਂ ਕੱਢ ਕੇ ਦੇ ਸਕੇ।
ਅਗਰ ਹਾਂ ਹਾਂ ਦੇ ਸਕੇ। ਤੇ ਬਾਕੀ ਜੀ ਉੱਥੇ ਜੀ ਆਈ ਸੀ ਮਿਲਣ ਲੱਗ ਪੈਂਦੇ ਨੇ, ਪਰ ਸਿਮਰਨ ਦਾ ਇਹ ਵੀ ਦੱਸ ਦਿੰਦਾ ਕਿ ਉਹ ਉਹਨੇ ਆਪਣੀ ਜਿਹੜੀ ਜੀ ਆਈ ਸੀ ਹੈ ਉਹ ਨਹੀਂ ਯੂਜ਼ ਕਰ ਰਹੀ, ਆਪਣੀ ਬਚਾ ਕੇ ਰੱਖੀ ਹੋਈ ਹੈ ਉਹਨੇ।
ਹਾਂ, ਤੇ ਬਾਕੀ ਜਿਹੜਾ ਜਦੋਂ ਅਸੀਂ ਸਿਮਰਨ ਭੇਜੀ ਸੀ, ਉਸ ਤੋਂ ਬਾਅਦ ਜਿਹੜੀ ਹੁਣ ਜੀ ਆਈ ਸੀ ਸਾਰਾ ਕੁਝ ਵੱਧ ਗਿਆ, ਤੁਹਾਨੂੰ ਪਤਾ ਹੀ ਹੈ, ਜਿਵੇਂ ਤੁਸੀਂ ਨਿਊਜ਼ ਵੀ ਸੁਣ ਰਹੇ ਹੋ, ਸਾਰਾ ਕੁਝ ਆ ਰਿਹਾ ਕਿ ਹੁਣ ਤਾਂ ਸਾਰਾ ਕੁਝ ਵੱਧ ਗਿਆ। ਉਸ ਟਾਈਮ ਸਾਡਾ ਟੋਟਲ ਖਰਚਾ ਆ ਗਿਆ ਸੀ।
ਦੇਖੋ ਜੀ, ਜਿਹੜਾ ਹੁਣ ਤੋਂ ਤੁਸੀਂ ਸਾਰੀ ਵੀਡੀਓ ਦੇਖ ਹੀ ਰਹੇ ਹੋ, ਤੁਹਾਨੂੰ ਇਕੱਲਾ ਇਕੱਲੀ ਚੀਜ਼ ਦੱਸੀ ਹੈ, ਸਾਡਾ ਇੰਨਾ ਇੰਨਾ ਖਰਚਾ ਹੋਇਆ, ਤਾਂ ਤੁਸੀਂ ਆਪਣਾ ਲਿਖ ਵੀ ਲਿਆ ਹੋਣਾ।
ਹਾਂ
ਅਗਰ ਲਿਖ ਲਿਆ ਤਾਂ ਕੈਲਕੂਲੇਸ਼ਨ ਕਰਕੇ ਦੇਖ ਲਿਓ। ਬਸ ਮੈਂ ਆਪਣੀ ਕੈਲਕੂਲੇਸ਼ਨ ਕਰਕੇ ਦੇਖੀ ਹੈ, ਨੀਅਰ ਅਬਾਊਟ ਦੋ ਵੀਹ ਲੱਖ ਗਿਆਰਾਂ ਹਜ਼ਾਰ ਛੇ ਸੌ ਦੇ ਆਸ-ਪਾਸ ਸਾਡਾ ਖਰਚਾ ਹੋਇਆ।
ਹੂੰ
ਹੋ ਸਕਦਾ ਕਿ ਪਿੱਛੇ ਕੋਈ ਗੱਡੀਆਂ ਦੇ ਖਰਚੇ ਵੀ ਨੇ, ਉਹ ਜੋ ਇੰਜੀਨੀਅਰ ਦੀ ਗੱਡੀ ਹੋਣੀ ਆ ਉਹ ਵੀ ਖਰਚੇ ਨੇ, ਬਹੁਤ ਸਾਰੇ ਖਰਚੇ ਨੇ।
ਹਾਂ,
ਅੱਗੇ ਛੋਟੇ ਮੋਟੇ ਖਰਚੇ ਜੋੜੋਗੇ ਤਾਂ ਦਸ ਪੰਦਰਾਂ ਵੀਹ ਹਜ਼ਾਰ ਰੁਪਏ ਹੋਰ ਜੁੜ ਜੂਗਾ।
ਹੋਰ ਜੁੜ ਜੂਗਾ।
ਬਟ ਨੀਅਰ ਅਬਾਊਟ ਇੰਨਾ ਕੀ ਹੈ ਜੀ, ਦੋ ਸਵਾ ਵੀਹ ਲੱਖ ਪੱਚੀ ਹਜ਼ਾਰ, ਵੀਹ ਲੱਖ ਦਸ ਹਜ਼ਾਰ, ਵੀਹ ਹਜ਼ਾਰ, ਇੰਨੇ ਦੇ ਅਰਾਊਂਡ ਖਰਚਾ ਹੋਇਆ ਸੀਗਾ। ਪਰ ਜਿਹੜੇ ਅੱਜ ਦੇ ਬੱਚੇ ਹੁਣ ਅਪਲਾਈ ਕਰਨਗੇ, ਪਬਲਿਕ ਕਾਲਜ ਐਡਮਿਸ਼ਨ ਲਿਓ, ਅਤੇ ਸਾਢੇ ਛੇ ਲੱਖ ਰੁਪਏ ਜੀ ਆਈ ਸੀ ਹੋਰ ਵੱਧ ਗਈ ਹੈ। ਤਾਂ ਜਿਹੜੇ ਜੈਸਾ ਸਾਡਾ ਸਿਨੈਰੀਓ, ਅਗਰ ਸੇਮ ਤੁਹਾਡਾ ਇਹੋ ਜਿਹਾ ਹੀ ਸਿਨੈਰੀਓ, ਕਾਲਜ ਸਸਤੇ ਲੈਣੇ ਉਹ ਤੁਸੀਂ ਦੇਖ ਸਕਦੇ ਹੋ, ਉਹ ਮਿਲ ਜਾਣਗੇ ਤੁਹਾਨੂੰ।
ਹੂੰ
ਬਟ ਪਬਲਿਕ ਕਾਲਜ ਵੀ ਤੁਹਾਨੂੰ ਇਹੀ ਕੋਈ ਪੰਜ ਛੇ ਲੱਖ ਦੀ ਰੇਂਜ 'ਚ ਮਿਲ ਜਾਣਗੇ। ਬਟ ਜਿਸ ਹਿਸਾਬ ਨਾਲ ਸਾਰੇ ਬੱਚੇ ਜਦੋਂ ਸਸਤਾ ਦੇਖਦੇ, ਸਾਰੇ ਬੱਚੇ ਉੱਧਰ ਨੂੰ ਹੋ ਜਾਂਦੇ ਨੇ, ਤਾਂ ਸਾਨੂੰ ਵੀ ਇਹ ਸੀਟ ਨਹੀਂ ਮਿਲੀ ਸੀ ਉਸ ਕਾਲਜ ਦੀ, ਤਾਂ ਸਾਨੂੰ ਵੀ ਉਸ ਚੀਜ਼ ਦਾ ਅੱਜ ਵੀ ਦੁੱਖ ਹੈ ਕਿ ਉਹ ਨਹੀਂ ਮਿਲਿਆ।
ਪਛਤਾ ਚਲੋ ਕੋਈ ਚੱਕਰ ਨਹੀਂ,
ਲੇਕਿਨ ਚਲੋ, ਜੋ ਉੱਪਰ ਵਾਲੇ ਨੇ ਲਿਖਿਆ ਸੀ, ਅੱਜ ਸਿੰਮੂ ਸੈਟਲ ਹੈ ਅਤੇ ਜੋਬ ਵੀ ਮਿਲ ਰਹੀ ਹੈ, ਜੋਬ ਵੀ ਮਿਲ ਗਈ ਹੈ ਅਤੇ ਕੰਮ ਵੀ, ਹਾਂ ਖੁਸ਼ ਹੈ।
ਸੈਟਲ ਹੈ ਸਿਮਰਨ, ਕੰਮ ਕਰ ਰਹੀ ਹੈ, ਬਹੁਤ ਜੋਬ ਮਿਲ ਗਈ, ਖੁਸ਼ ਹੈ, ਖੁਸ਼ ਹੈ। ਪਹਿਲਾਂ ਪਹਿਲਾਂ ਸਾਡਾ ਦਿਲ ਨਹੀਂ ਸੀ ਲੱਗਿਆ ਉਹਦੇ ਬਿਨਾਂ, ਹਨਾ। ਮੈਂ ਤਾਂ ਤੇ ਤਿੰਨ ਮੰਥ, ਦੋ ਮੰਥ ਤਾਂ ਮੈਂ ਬਿਲਕੁਲ ਹੀ ਡਾਊਨ ਹੀ ਰਹੀ। ਹੁਣ ਥੋੜੀ ਜਿਹੀ ਜਾ ਕੇ ਮੈਂ ਸਟੇਬਲ ਹੋਈ ਆ।
ਹਾਂ ਹਾਂ
ਤੇ ਹਜੇ ਵੀ ਕਈ ਵਾਰ ਮਨ ਨੂੰ ਲੱਗਦਾ, ਪੇਰੈਂਟਸ ਨੂੰ ਤਾਂ ਹੁੰਦਾ ਹੀ ਹੈ ਨਾ ਜਦੋਂ ਬੱਚਾ ਚਲਾ ਜਾਏ ਤੇ, ਲੇਕਿਨ ਜਦੋਂ ਬੱਚੇ ਅੱਗੋਂ ਖੁਸ਼ ਬੋਲਦੇ ਨੇ ਨਾ, ਫਿਰ ਮਨ ਨੂੰ ਬੜਾ ਸਕੂਨ ਮਿਲਦਾ।
ਹਾਂ ਮਨ ਨੂੰ ਸਕੂਨ ਮਿਲ ਜਾਂਦਾ ਜੀ। ਅਤੇ ਆਪਣੀ ਵੀਡੀਓ।
ਤੇ ਤੁਹਾਡੇ ਕਹਿਣ ਤੇ ਅਸੀਂ ਇਹ ਵੀਡੀਓ ਬਣਾਈ ਜ਼ਰੂਰ, ਕਿ ਟਾਈਮ ਚੋਂ ਟਾਈਮ ਕੱਢਿਆ, ਕਿ ਤੁਹਾਡੇ ਕਾਫੀ ਕਮੈਂਟ ਆ ਰਹੇ ਸੀਗੀ। ਉਦੋਂ ਅਸੀਂ ਜਦੋਂ ਸਿਮਰਨ ਨੇ ਜਾਣਾ ਸੀ, ਮਤਲਬ ਉਦੋਂ ਇੰਨੀ ਕੁ ਸਾਨੂੰ ਕਾਹਲੀ ਸੀ, ਅਸੀਂ ਸ਼ਾਪਿੰਗ ਇੱਧਰ ਉੱਧਰ ਆਉਣਾ ਜਾਣਾ, ਤੇ ਸਾਡੇ ਕੋਲ ਬੈਠ ਕੇ ਪ੍ਰੋਪਰ ਵੀਡੀਓ ਬਣੀ ਨਹੀਂ ਹੈਗੀ। ਚਲੋ ਤੁਸੀਂ ਵਧੀਆ ਕਮੈਂਟ ਕੀਤਾ ਤੇ ਅਸੀਂ ਟਾਈਮ ਕੱਢਿਆ, ਤੇ ਜੇ ਤੁਹਾਡੇ ਮਨ 'ਚ ਹੋਰ ਵੀ ਕੋਈ ਸਵਾਲ ਹੁੰਦਾ ਤਾਂ ਤੁਸੀਂ ਸਾਨੂੰ ਪੁੱਛ ਸਕਦੇ ਹੋ ਤੇ ਅਸੀਂ ਤੁਹਾਡੇ ਕਮੈਂਟ ਦਾ ਜ਼ਰੂਰ ਰਿਪਲਾਈ ਕਰਾਂਗੇ।
ਲਓ ਜੀ, ਅੱਜ ਦਾ ਅੱਜ ਦੀ ਜਿਹੜੀ ਇਹ ਇੱਕ ਤਰ੍ਹਾਂ ਦੀ ਤੁਹਾਨੂੰ ਜੋ ਅਸੀਂ ਆਪਣੀ ਡਿਟੇਲ ਸ਼ੇਅਰ ਕੀਤੀ, ਤੁਹਾਨੂੰ ਵਧੀਆ ਲੱਗੀ ਹੋਏਗੀ।
ਜੇ ਵਧੀਆ ਲੱਗੀ ਤੇ ਤੁਸੀਂ ਅੱਗੇ ਸ਼ੇਅਰ ਜ਼ਰੂਰ ਕਰਿਓ, ਕਿਉਂਕਿ ਜਿਹੜੇ ਅੱਗੇ ਬੱਚੇ ਆਪਣੇ ਸਟੂਡੈਂਟ ਜਾ ਰਹੇ ਨੇ, ਉਹਨਾਂ ਨੂੰ ਇਸ ਚੀਜ਼ ਦੀ, ਜਿਨ੍ਹਾਂ ਨੂੰ ਹਨਾ ਨਹੀਂ ਪਤਾ, ਜਦੋਂ ਨਵਾਂ ਬੱਚਾ, ਉਹਨਾਂ ਨੂੰ ਇਸ ਚੀਜ਼ ਦਾ ਪਤਾ ਲੱਗ ਸਕੇ।
ਨਹੀਂ ਪਤਾ, ਹਾਂ, ਕਾਫੀ ਪੇਰੈਂਟਸ ਨੂੰ ਜੇ ਪਤਾ ਹੁੰਦਾ ਜੀ, ਅੱਜ ਕੱਲ੍ਹ ਨਾ ਬੱਚੇ ਵੀ ਹੁਸ਼ਿਆਰ ਨੇ, ਕਈ ਵਾਰ ਨਾ ਕਈ ਵਾਰ ਮਾਂ ਪਿਓ ਨੂੰ ਨਹੀਂ ਪਤਾ ਹੁੰਦਾ, ਨਹੀਂ ਪਤਾ ਹੁੰਦਾ, ਬੱਚਿਆਂ ਨੂੰ ਪਤਾ ਵੀ ਹੁੰਦਾ ਲੇਕਿਨ ਕਈ ਵਾਰ ਇੰਨਾ ਵੀ ਨਹੀਂ ਪਤਾ ਹੁੰਦਾ।
ਮਨ ਹਾਂ, ਤੇ ਬੱਚਿਆਂ ਨੂੰ ਪਤਾ ਹੁੰਦਾ।
ਤਾਂ ਡੀਪਲੀ ਗੱਲਾਂ ਤਾਂ ਜਿਹਨੂੰ ਅਗਰ ਤੁਹਾਨੂੰ ਲੱਗਦਾ ਕਿਸੇ ਮਾਂ ਪਿਓ ਨੂੰ ਲੋੜ ਹੈ ਤਾਂ ਸਾਡੀ ਵੀਡੀਓ ਸ਼ੇਅਰ ਕਰ ਸਕਦੇ ਹੋ ਉਹਨਾਂ ਜਿਨ੍ਹਾਂ ਦੇ ਬੱਚੇ ਨੇ ਜਾਣਾ। ਅਤੇ ਬਾਕੀ ਕੋਈ ਕਮੈਂਟ ਕਰਕੇ ਸਾਨੂੰ ਪੁੱਛਣਾ ਚਾਹੋ ਤਾਂ ਅਸੀਂ ਉਹਦਾ ਜਵਾਬ ਵੀ ਜ਼ਰੂਰ ਦੇਵਾਂਗੇ।
ਜ਼ਰੂਰ ਦੇਵਾਂਗੇ।
ਕਾਫੀ ਬੱਚਿਆਂ ਨੂੰ ਦਿੱਤੇ ਨੇ, ਜਿਹੜੇ ਬੱਚੇ ਸਾਡੇ ਕਾਲਜ 'ਚ ਇਸੇ ਕਾਲਜ 'ਚ ਗਏ ਨੇ, ਉਹਨਾਂ ਦੇ ਮਾਂ ਪਿਓ ਕਹਿ ਰਹੇ ਸੀਗੇ ਕਿ ਇਹਦੇ ਵਿੱਚ ਵਰਕ ਪਰਮਿਟ ਨਹੀਂ ਮਿਲੂਗਾ।
ਹਾਂ, ਸਾਡਾ ਗੱਲ ਹੋਈ ਸੀ ਫੋਨ ਤੇ।
ਬਟ ਸਿਮਰਨ ਨੇ ਵੀ ਕਨਫਰਮ ਕੀਤਾ ਵੀ ਜਿਹੜੇ ਮਈ ਇਨਟੇਕ 'ਚ ਆ ਰਹੇ ਨੇ, ਅਠਾਈ ਅਠਾਈ ਅਪ੍ਰੈਲ ਦੇ ਵਿੱਚ ਉਹਨਾਂ ਦੀ ਕਲਾਸਾਂ ਸਟਾਰਟ ਨੇ, ਉਹਨਾਂ ਨੂੰ ਸਭ ਨੂੰ ਮਿਲੂਗਾ ਇਸ ਕਾਲਜ ਦੇ ਵਿੱਚ।
ਤੇ ਚਲੋ ਜੀ, ਅੱਜ ਦੀ ਵੀਡੀਓ the and ਆਪਾਂ ਇੱਥੇ ਕਰਦੇ ਹਾਂ। ਤੁਹਾਨੂੰ ਨਵੇਂ ਆਪਣੇ ਡੇਲੀ ਰੂਟੀਨ ਵਾਲੇ ਵਲੌਗ ਨਾਲ ਜ਼ਰੂਰ ਮਿਲਾਂਗੇ ਨੈਕਸਟ ਵਲੌਗ ਦੇ ਵਿੱਚ। ਤੇ ਅੱਜ ਦੀ ਸਾਡੀ ਜਾਣਕਾਰੀ ਕਿਵੇਂ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਜਿਹੜੇ ਮੇਰੇ ਭੈਣ ਭਰਾਵਾਂ ਨੇ ਪੁੱਛਿਆ ਸੀ ਤੇ ਉਹਨਾਂ ਨੂੰ ਮੈਨੂੰ ਲੱਗਦਾ ਜਵਾਬ ਮਿਲ ਗਿਆ ਹੋਣਾ।
ਜਵਾਬ ਮਿਲ ਗਿਆ ਹੋਣਾ।
ਤੇ ਨੋਟ ਕਰ ਲਿਓ, ਲਿਖ ਲਿਓ ਕਿ ਕੋਈ ਤੁਹਾਨੂੰ ਪ੍ਰੋਬਲਮ ਨਾ ਆਏ, ਹਨਾ। ਜੇ ਕੋਈ ਤੁਹਾਡਾ ਕੋਈ ਰਿਸ਼ਤੇਦਾਰ, ਤੁਹਾਡਾ ਕੋਈ ਗਲੀ ਗੁਆਂਢੋਂ ਪੁੱਛਦਾ ਤੇ ਤੁਸੀਂ ਉਹਨੂੰ ਦੱਸ ਸਕਦੇ ਹੋ।
ਹਾਂ,
ਤੇ ਚਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹੱਸਦੇ ਰਹੋ, ਵਸਦੇ ਰਹੋ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। Bye bye.
Thank you, bye bye.